ਲਾ ਵਹੁਟੀਏ ਬੁਰਕੀਆਂ, ਤੇਰੀ ਮਾਂ ਨੂੰ ਬਿੱਲੀਆਂ ਚੁਣਕੀਆਂ। ਮੈਂ ਤਾਂ ਤੁਹਾਨੂੰ ਚੇਤਾ ਹੀ ਕਰਵਾਇਆ ਵਾ ਵੀ ਆਪਣੀ ਗੱਲ ਹੋਈ ਸੀ ਗੱਡੀ ਦੀ। ਨਾਲੇ ਨਾ ਗੱਡੀ ਨਿੱਕੀ ਜੀ ਨਹੀਂ ਸਾਨੂੰ ਚਾਹੀਦੀ, ਸਾਨੂੰ ਗੱਡੀ ਵੱਡੀ ਸਾਰੀ ਚਾਹੀਦੀ ਆ। ਸੱਤਰ ਹਜ਼ਾਰ ਤਨਖਾਹ ਵਾ ਸੁੱਖ ਨਾਲ ਮੇਰੇ ਪੁੱਤ ਦੀ।
ਕੋਈ ਗੱਲ ਨਹੀਂ ਭੈਣ ਜੀ, ਫਿਕਰ ਨਾ ਕਰੋ, ਗੱਡੀ ਤੁਹਾਨੂੰ ਵੱਡੀ ਮਿਲੇਗੀ।
ਚਲੋ ਠੀਕ ਆ, ਉਹਨਾਂ ਨੂੰ ਵੀ ਚੇਤਾ ਕਰਾ ਦਿਓ, ਇਹ ਨਾ ਹੋਵੇ ਚੇਤਾ ਹੀ ਭੁੱਲ ਜੇ ਉਹਨਾਂ ਨੂੰ।
ਹਾਂ, ਠੀਕ ਹੈ।
ਭਾਵੇਂ ਗੱਡੀ ਉਹ ਆਪ ਲੈ ਕੇ ਦਵੇ, ਜੇ ਇਹ ਗੱਡੀ ਭੈਣ ਜੀ ਨਾ ਆਈ ਨਾ, ਤੇ ਜਿਹੜੀ ਅੰਦਰ ਬੈਠੀ ਆ ਨਾ, ਇਹਦੇ ਹੱਡਾਂ ਚੋਂ ਕੱਢੂਗੀ ਗੱਡੀ। ਆ ਜਾਓ ਤੁਸੀਂ।